ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਚੈਨਲ ਤੇ ਨਵੇਂ ਹੋ, ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅੱਜ ਆਪ ਜੀ ਦੇ ਨਾਲ ਬਲੌਗ ਸ਼ੇਅਰ ਕਰਾਂਗੇ ਦੁਨੀਆ ਦਾ ਸਭ ਤੋਂ ਵਧੀਆ ਰਾਜ sikh raaj, Sikh Empire ਕਿਸ ਤਰ੍ਹਾਂ ਬਣਿਆ ਤੇ ਕਿਸ ਤਰ੍ਹਾਂ ਇਹ ਦੁਨੀਆ ਦਾ ਸਭ ਤੋਂ ਵਧੀਆ ਰਾਜ sarkar e khalsa sikh raaj ਖਤਮ ਹੋਇਆ। ਬਣੇ ਰਹੋ ਚੈਨਲ ਦੇ ਨਾਲ। 1700 ਈਸਵੀ ਸ਼ੁਰੂਆਤ, ਔਰੰਗਜ਼ੇਬ ਦੀ ਮੌਤ ਅਤੇ ਮੁਗਲੀਆ ਸਲਤਨਤ ਦਾ ਨਾਸ ਹੋਣਾ ਆਰੰਭ ਹੋ ਗਿਆ। ਖਾਲਸਾ ਦਲ ਮਿਸਲਾਂ ਦਲ ਖਾਲਸਾ ਇੱਕ ਸੁਤੰਤਰ ਮਿਸਲਾਂ ਦੇ ਰੂਪ ਦੇ ਵਿੱਚ ਅੱਗੇ ਆਇਆ ਅਤੇ 1748 1799 ਦੇ ਵਕਫੇ ਦੌਰਾਨ ਮਿਸਲਾਂ ਦੇ ਸਰਦਾਰਾਂ ਨੇ ਆਪਣੇ ਆਪ ਨੂੰ ਆਜ਼ਾਦ ਫੌਜਦਾਰ ਘੋਸ਼ਿਤ ਕਰ ਦਿੱਤਾ। ਸਿੱਖ ਸਾਮਰਾਜ ਦਾ ਆਗਾਜ਼ ਰਣਜੀਤ ਸਿੰਘ ਵੱਲੋਂ lahore ਉੱਤੇ ਕਾਬਜ਼ ਹੋਣ 'ਤੇ ਹੋਇਆ। ਸਿੱਖ ਮਿਸਲਾਂ ਇਕਜੁੱਟ ਹੋਣ ਲੱਗੀਆਂ ਤੇ ਰਣਜੀਤ ਸਿੰਘ 12 ਅਪ੍ਰੈਲ 1801 ਈਸਵੀ ਵਿਸਾਖੀ ਵਾਲੇ ਦਿਨ ਪੰਜਾਬ ਦਾ ਮਹਾਰਾਜਾ ਐਲਾਨਿਆ ਗਿਆ। ਇੱਕ ਸਿਆਸੀ ਏਕਤਾ ਵਾਲਾ ਰਾਜ ਸਿਰਜਿਆ ਗਿਆ। ਸਾਹਿਬ ਸਿੰਘ ਬੇਦੀ, ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪੀੜ੍ਹੀ ਦੇ ਵਿੱਚੋਂ ਸਨ, ਉਹਨਾਂ ਨੇ ਤਾਜਪੋਸ਼ੀ ਕੀਤੀ Maharaja Ranjit Singh Ji. ਇੱਕ ਮਿਸਲ ਦੇ ਮੁਖੀ ਤੋਂ ਪੰਜਾਬ ਦੇ ਮਹਾਰਾਜਾ ਬਣਨ ਤੱਕ ਦਾ ਸਫ਼ਰ। ਰਣਜੀਤ ਸਿੰਘ ਬਹੁਤ ਥੋੜ੍ਹੇ ਵਕਫੇ ਵਿੱਚ ਸੱਤਾ 'ਤੇ ਕਾਬਜ਼ ਹੋ ਗਏ ਅਤੇ ਫੌਜ ਨੂੰ ਸਿਖਲਾਈ, ਹਥਿਆਰਾਂ ਅਤੇ ਤੋਪਖਾਨਿਆਂ ਨੂੰ ਮਾਡਰਨ ਕਰਨ ਲੱਗ ਪਏ। ਸੰਨ 1799 ਤੋਂ 1849 ਈਸਵੀ ਤੱਕ ਖਾਲਸਾ ਰਾਜ ਦੇ ਚਾਰ ਸੂਬੇ lahore, ਮੁਲਤਾਨ, ਪੇਸ਼ਾਵਰ ਅਤੇ ਜੰਮੂ ਅਤੇ ਕਸ਼ਮੀਰ। ਰਣਜੀਤ ਸਿੰਘ ਦੀ ਮੌਤ ਸਾਮਰਾਜ ਅੰਦਰੂਨੀ ਫੁੱਟ ਅਤੇ ਮਾੜੇ ਸਿਆਸੀ ਕਾਰਨਾਂ ਕਰਕੇ ਕਮਜ਼ੋਰ ਹੋ ਗਿਆ। ਅਖੀਰ ਸੰਨ 1849 ਈਸਵੀ ਦੂਜੀ ਐਂਗਲੋ ਸਿੱਖ ਜੰਗ ਵਿੱਚ ਹਾਰਨ ਨਾਲ ਇਹ ਬਰਤਾਨਵੀ ਸਾਮਰਾਜ ਅਤੇ ਉਸ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਹਿੱਸੇ ਆਇਆ। 1799 1849 ਤੇ ਇਹ sikh raaj ਦੁਨੀਆ ਦਾ ਸਭ ਤੋਂ ਵਧੀਆ ਰਾਜ, khalsa ਰਾਜ, sikh raaj, Sikh Empire, Maharaja Ranjit Singh ਦਾ ਰਾਜ ਖਤਮ ਹੋ ਗਿਆ।
Maharaja Ranjit Singh ਦਾ ਜੋ ਰਾਜ ਸੀ, ਉਹ ਪੰਜਾਬ ਖੇਤਰ ਦੱਖਣ ਵੱਲ ਮੁਲਤਾਨ ਤੱਕ, ਲਹਿੰਦਾ ਪੰਜਾਬ lahore ਰਾਜਧਾਨੀ, ਚੜ੍ਹਦਾ ਪੰਜਾਬ ਦੇ ਕੁਝ ਹਿੱਸੇ, ਹਿਮਾਚਲ ਭਾਰਤ ਦੇ ਕੁਝ ਹਿੱਸੇ, ਜੰਮੂ ਅਤੇ ਕਸ਼ਮੀਰ ਭਾਰਤ 1816 1822। Maharaja Ranjit Singh ਦਾ ਜੋ ਰਾਜ ਸੀ, Sikh Empire, sikh raaj ਦੁਨੀਆ ਦਾ ਸਭ ਤੋਂ ਵਧੀਆ ਰਾਜ। Maharaja Ranjit Singh ਦਾ ਇੱਕ ਫੌਜਦਾਰ ਸੀ, ਜੋ Maharaja Ranjit Singh ਦਾ ਸੱਜਾ ਹੱਥ ਕਿਹਾ ਜਾਂਦਾ ਹੈ, ਫੌਜ ਕਮਾਂਡਰ, ਫੌਜ ਦੇ ਜਰਨੈਲ ਸਰਦਾਰ hari singh nalwa, ਜਿਨ੍ਹਾਂ ਦਾ ਜਨਮ 29 ਅਪ੍ਰੈਲ 1791 ਦੇ ਵਿੱਚ ਹੋਇਆ ਅਤੇ 30 ਅਪ੍ਰੈਲ 1837 ਦੇ ਵਿੱਚ ਸ਼ਹਾਦਤ ਹੋਈ। ਸਰਦਾਰ hari singh nalwa ਉਹ ਕਸੂਰ, ਸਿਆਲਕੋਟ, ਅਟਕ, ਮੁਲਤਾਨ, ਕਸ਼ਮੀਰ, ਪਸ਼ਾਵਰ ਅਤੇ ਜਮਰੌਦ ਦੀਆਂ ਜਿੱਤਾਂ ਦੇ ਵਿੱਚ ਆਪਣਾ ਮੁੱਖ ਭੂਮਿਕਾ ਨਿਭਾਈ। ਸਿੱਖ ਸਾਮਰਾਜ ਦੀਆਂ ਸਰਹੱਦ ਨੂੰ ਸਿੰਧ ਦਰਿਆ ਤੋਂ ਪਾਰ ਖੈਬਰ ਦਰੇ ਦੇ ਮੂੰਹ ਤੱਕ ਫੈਲਾਉਣ ਲਈ ਜ਼ਿੰਮੇਵਾਰ ਸੀ ਸਰਦਾਰ hari singh nalwa। ਜਮਰੌਦ ਦੀ ਸਾਮਰਾਜ ਪੱਛਮੀ ਸੀਮਾ ਦਾ ਗਠਨ ਕੀਤਾ। ਉਸਨੇ ਕਸ਼ਮੀਰ, ਪਸ਼ਾਵਰ, ਹਜ਼ਾਰਾ ਦੇ ਗਵਰਨਰ ਵਜੋਂ ਸੇਵਾ ਨਿਭਾਈ ਅਤੇ ਉਸਨੇ ਕਸ਼ਮੀਰ ਅਤੇ ਪਸ਼ਾਵਰ ਵਿੱਚ ਮਾਲੀਆ ਇਕੱਠਾ ਕਰਨ ਦੇ ਲਈ ਸਹੂਲਤ ਅਤੇ ਸਿੱਖ ਸਾਮਰਾਜ ਵਿੱਚ ਟਕਸਾਲ ਦੀ ਸਥਾਪਨਾ ਕੀਤੀ। Maharaja Ranjit Singh ਦਾ ਫੌਜਦਾਰ ਸਰਦਾਰ hari singh nalwa, ਜਿਸ ਦੇ ਪਿਤਾ ਦਾ ਨਾਮ ਗੁਰਦਿਆਲ ਸਿੰਘ, ਮਾਤਾ ਧਰਮ ਕੌਰ, ਜਵਾਹਰ ਸਿੰਘ ਨਲੂਆ ਪੁੱਤਰ ਗੁਰਦਿੱਤ ਸਿੰਘ ਨਲੂਆ ਪੁੱਤਰ ਅਰਜਨ ਸਿੰਘ, ਪੰਜਾਬ ਸਿੰਘ ਪੁੱਤਰ ਚੰਦ ਕੌਰ ਅਤੇ ਨੰਦ ਕੌਰ ਧੀ। ਗੁਰਦੁਆਰਾ ਪੰਜਾ ਸਾਹਿਬ ਦਾ ਨਿਰਮਾਣ, ਜਮਰੌਦ ਦਾ ਕਿਲ੍ਹਾ ਬਣਾਇਆ ਸਰਦਾਰ hari singh ਨਲੂਏ ਨੇ ਪੰਜਾਬ ਅਤੇ ਅਫਗਾਨਿਸਤਾਨ ਦੀ ਸਰਹੱਦ ਦੇ ਉੱਪਰ, ਕਿ ਪੰਜਾਬ ਨੂੰ ਬਚਾਉਣ ਦੇ ਲਈ ਸਰਦਾਰ hari singh ਨਲੂਏ ਨੇ, khalsa ਫੌਜ ਦੇ ਕਮਾਂਡਰ ਆਫ ਚੀਫ ਨੇ, Maharaja Ranjit Singh ਦੇ ਜਰਨੈਲ ਨੇ ਪੰਜਾਬ ਨੂੰ ਬਚਾਉਣ ਦੇ ਲਈ ਅਫਗਾਨਾਂ ਦੇ ਹਮਲੇ ਤੋਂ ਉੱਥੇ ਜਮਰੌਦ ਦਾ ਕਿਲ੍ਹਾ ਬਣਾਇਆ, ਜੋ ਕਿ ਪੰਜਾਬ ਦੀ ਰੱਖਿਆ ਕਰਦਾ ਸੀ ਅਫਗਾਨਾਂ ਤੋਂ। ਅਤੇ ਇੱਥੇ ਹੀ Maharaja Ranjit Singh ਦਾ commander of chief, Khalsa Dal ਫੌਜ ਦਾ ਜੋ ਚੀਫ ਸੀ ਸਰਦਾਰ hari singh nalwa, sikh raaj ਦਾ ਜਰਨੈਲ, ਇਸ ਜਮਰੌਦ ਦੇ ਕਿਲ੍ਹੇ ਦੇ ਵਿੱਚ ਹੀ ਸ਼ਹਾਦਤ ਦਾ ਜਾਮ ਪੀ ਗਿਆ।
ਕੁਝ ਸਾਲ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਟੌਪ 10 ਯੋਧੇ ਦੁਨੀਆ ਭਰ ਦੇ ਇੱਕ ਸੂਚੀ ਤਿਆਰ ਕੀਤੀ ਗਈ। ਦੁਨੀਆ ਭਰ ਦੇ ਜੋ ਯੋਧੇ ਸਨ, ਵਾਰੀਅਰ ਸਨ, ਅਤੇ ਉਹਨਾਂ ਦੇ ਵਿੱਚ ਉਹਨਾਂ ਟੌਪ 10 ਦੇ ਵਿੱਚ ਜੋ ਇੱਕ ਨੰਬਰ ਦੇ ਉੱਪਰ ਯੋਧਾ ਸੀ, ਉਹ ਸੀ sikh raaj ਦਾ ਜਰਨੈਲ, ਮਹਾਰਾਜਾ ਰਣਜੀਤ ਸਿੰਘ ਦਾ ਸੱਜਾ ਹੱਥ, ਕਮਾਂਡਰ ਆਫ ਚੀਫ khalsa ਫੌਜ ਸਰਦਾਰ hari singh nalwa, ਜੋ ਉਸ ਟੌਪ 10 ਯੋਧਿਆਂ ਦੇ ਵਿੱਚੋਂ ਇੱਕ ਨੰਬਰ ਦੇ ਉੱਪਰ ਸੀ, ਸਰਦਾਰ hari singh nalwa। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਮਾੜੇ ਸਿਆਸੀ ਕਾਰਨਾਂ ਅਤੇ ਆਪਸੀ ਫੁੱਟ ਕਾਰਨ ਉਹ sikh raaj, ਦੁਨੀਆ ਦਾ ਸਭ ਤੋਂ ਵਧੀਆ ਰਾਜ, ਆਖਰੀ ਦੂਜੀ ਐਂਗਲੋ sikh ਜੰਗ ਤੋਂ ਬਾਅਦ 1849 ਈਸਵੀ ਦੇ ਵਿੱਚ ਬਰਤਾਨਵੀ ਰਾਜ ਦਾ ਹਿੱਸਾ ਬਣ ਗਿਆ ਅਤੇ ਜੋ ਬਾਅਦ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦਾ ਹਿੱਸਾ ਬਣਿਆ। sikh raaj, Sikh Empire Maharaja Ranjit Singh ਦੇ ਰਾਜ ਦਾ ਆਖਰੀ ਰਾਜਾ ਸੀ Maharaja dalip Singh Black of Prince, ਜੋ ਕਿ ਮਹਾਰਾਜਾ ਰਣਜੀਤ ਸਿੰਘ ਅਤੇ ਮਹਾਰਾਣੀ ਜਿੰਦ ਕੌਰ ਦਾ ਸਪੁੱਤਰ ਸੀ ਅਤੇ ਜਿਸ ਦੀ ਮੌਤ ਪੈਰਿਸ ਫਰਾਂਸ ਵਿਖੇ 1893 ਈਸਵੀ ਦੇ ਵਿੱਚ ਹੋਈ। 1849 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜੋ ਰਾਜ ਸੀ, sikh raaj, ਦੁਨੀਆ ਦਾ ਸਭ ਤੋਂ ਵਧੀਆ ਰਾਜ, ਉਸ ਦਾ ਅੰਤ ਹੋ ਗਿਆ ਅਤੇ ਉਹ sikh raaj ਬਰਤਾਨਵੀ ਸਰਕਾਰ ਦੇ ਹਿੱਸੇ ਦੇ ਵਿੱਚ ਆ ਗਿਆ ਅਤੇ ਇਸ ਰਾਜ ਦਾ ਜੋ ਅਖੀਰਲਾ ਰਾਜਾ ਸੀ, ਮਹਾਰਾਜਾ ਸੀ, ਉਹ ਸੀ Maharaja dalip Singh Black of Prince, ਜੋ ਕਿ ਨਾਬਾਲਗ ਸੀ ਅਤੇ ਉਸ ਨੂੰ ਜੋ ਅੰਗਰੇਜ਼ ਫੌਜ ਸੀ, ਅਫਸਰ ਸਨ, ਉਹ ਆਪਣੇ ਨਾਲ ਆਪਣੇ ਦੇਸ਼ ਲੈ ਗਏ ਅਤੇ ਮਹਾਰਾਣੀ ਜਿੰਦ ਕੌਰ ਨੂੰ ਕੈਦਖਾਨੇ ਦੇ ਵਿੱਚ ਕੈਦ ਕਰ ਦਿੱਤਾ ਅਤੇ 1893 ਦੇ ਵਿੱਚ ਬਲੈਕ ਆਫ ਪ੍ਰਿੰਸ Maharaja dalip Singh ਦੀ ਜੋ ਮੌਤ ਸੀ, ਉਹ 1893 ਦੇ ਵਿੱਚ ਪੈਰਿਸ ਫਰਾਂਸ ਵਿਖੇ ਹੋਈ।
ਤੇ Maharaja dalip Singh, Maharaja Ranjit Singh ਦਾ ਸਭ ਤੋਂ ਛੋਟਾ ਸੁਪੁੱਤਰ, ਮਹਾਰਾਣੀ ਜਿੰਦ ਕੌਰ ਦਾ ਸੁਪੁੱਤਰ, ਜੋ ਕਿ ਇਸ sikh raaj ਦਾ, Sikh Empire ਦਾ ਸਭ ਤੋਂ ਅਖੀਰਲਾ ਮਹਾਰਾਜਾ ਸੀ। ਅਤੇ ਇਸ ਤਰ੍ਹਾਂ Maharaja Ranjit Singh ਦਾ ਦੁਨੀਆ ਦਾ ਸਭ ਤੋਂ ਵਧੀਆ ਰਾਜ 1849 ਈਸਵੀ ਦੇ ਵਿੱਚ ਆਪਸੀ ਫੁੱਟ, ਗੱਦਾਰਾਂ ਦੀ, ਡੋਗਰਿਆਂ ਦੀਆਂ ਗੱਦਾਰੀਆਂ ਕਰਕੇ, ਆਪਸੀ ਫੁੱਟਾਂ ਕਰਕੇ ਖਤਮ ਹੋ ਗਿਆ। Maharaja Ranjit Singh ਦਾ ਉਹ sikh raaj, Sikh Empire, ਦੁਨੀਆ ਦਾ ਸਭ ਤੋਂ ਵਧੀਆ ਰਾਜ।
Vlog ਨੂੰ ਜੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਖਤਮ ਕਰਦੇ ਹਾਂ।